ਇਹ ਦੇਖੋ ਜੀ, ਜਿਹੜੇ ਬੱਸ ਸਟੈਂਡ ਦਾ ਕੱਲ ਵਾਕਿਆ ਹੋਇਆ ਸੀ ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕੀਤਾ ਸੀ ਉਹਨਾਂ ਨੇ, ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ।
ਹੋਰ ਅਟੈਕ ਹੋ ਗਿਆ ਮੈਨੂੰ।
ਉਹ ਕਹਿੰਦੇ ਮੈਨੂੰ ਇੱਕਦਮ
ਚੱਕਰ ਆ ਗਏ ਮੈਨੂੰ, ਚੱਕਰ।
ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ।
ਹਾਂਜੀ।
ਤੇ ਪਾਪਾ ਜੀ ਕੀ ਹੋਇਆ ਫਿਰ?
ਪੱਗ ਪੁੱਗ ਆਂਦਾ, ਪੱਗ ਲਾ ਕੇ ਤੇ ਪੋਚਾ ਮਾਰ।
ਕਿੰਨੇ ਕਿਹਾ?
ਸਰਦਾਰ ਨੇ ਇੱਕ, ਕੁੜੀ ਇੱਕ ਨੇ ਆਖਿਆ ਮੈਨੂੰ।
ਕੁੜੀ ਸੀ ਨਾਲ ਇੱਕ?
ਦੋ ਜਾਣੇ ਸੀ।
ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾ ਕੇ?
ਹਾਂਜੀ, ਹਾਂਜੀ।
ਤੇ ਪਾਪਾ ਜੀ ਫਿਰ ਉਸ ਤੋਂ ਬਾਅਦ
ਚੱਲ ਗਿਆ ਮੈਂ ਘਰ। ਮੈਨੂੰ ਆਂਦਾ ਤੈਨੂੰ ਮੈਂ ਥਾਣੇ ਖੜਨਾ ਆ। ਮੈਂ ਕਿਹਾ ਮੈਂ ਗਰੀਬ ਬੰਦਾ ਹੈਗਾ, ਮੈਂ ਇੱਥੋਂ ਕਰਕੇ ਥਾਣੇ।
ਤੇ ਪਾਪਾ ਜੀ ਤੁਹਾਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ?
ਨਹੀਂ, ਨਹੀਂ, ਨਹੀਂ।
ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਗਵਾਚ ਗਏ,
ਅੱਗੇ ਪਿੱਛੇ ਹੈਗੇ ਸੀ।
1000 ਰੁਪਈਆ।
ਪੋਚਾ ਮਾਰਨ ਲੱਗਾ, ਪਤਾ ਨਹੀਂ ਇਹਨਾਂ ਨੇ ਕਤਲ ਦੇ ਕੇ ਪਤਾ ਕੀ ਕੀਤਾ ਮੈਂ।
ਕੋਈ ਗੱਲ ਨਹੀਂ ਪਾਪਾ ਜੀ, ਅਸੀਂ ਕੱਲ ਦਾ ਤੁਹਾਨੂੰ ਲੱਭਦੇ ਪਏ ਸੀ ਪਰ ਤੁਸੀਂ ਸਾਨੂੰ ਲੱਭੇ ਨਹੀਂ। ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ ਕੀ ਹੋਵੇ?
ਨਹੀਂ, ਇੱਕ ਮੁੰਡਾ ਤੇ ਇੱਕ ਕੁੜੀ ਸੀ ਬਸ।
ਇੱਕ ਮੁੰਡਾ ਤੇ ਇੱਕ ਕੁੜੀ ਸੀ।
ਆਹੋ।
ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾਇਆ ਕਿ ਪੱਗ ਲਾ ਕੇ ਪੋਚਾ ਮਾਰ।
ਹਾਂਜੀ, ਹਾਂਜੀ।
ਠੀਕ ਹੈ ਪਾਪਾ ਜੀ।
ਤੇ ਪਹੁੰਚੇ ਹਾਂ ਜਿਹੜੀ ਪਿਛਲੇ ਦਿਨੀ ਅੰਮ੍ਰਿਤਸਰ 'ਚ ਘਟਨਾ ਵਾਪਰੀ, ਜਿਹੜੀ ਆ ਵੀਰ ਵੱਲੋਂ ਜਿਹੜਾ ਵਾ ਦਸਤਾਰ ਲਾਹੀ ਗਈ ਸੀ, ਇੱਕ ਬਜ਼ੁਰਗ ਦੀ ਲਾਹ ਕੇ ਜਿਹੜਾ ਬਾਥਰੂਮ ਸਾਫ਼ ਕਰਾਇਆ ਗਿਆ ਸੀ। ਉਹ ਵੀਰ ਜਿਹੜਾ ਆਪ ਖੁਦ ਮਾਫੀ ਮੰਗ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੋ ਵੀ ਵੀਰ ਜੀ ਅਣਜਾਣੇ ਚ ਅੱਜ ਹੋ ਗਈ ਆ, ਉਹਦੀ ਅਸੀਂ ਗਲਤੀ ਮੰਗਦੇ ਆ।
ਹੱਥ ਜੋੜ ਕੇ।
ਹੱਥ ਜੋੜ ਕੇ ਅਸੀਂ ਮਾਫੀ ਮੰਗਦੇ ਹਾਂ।
ਇਹ ਵੀਰ ਜਿਹੜਾ ਵਾ ਅਕਾਲ ਤਖਤ ਸਾਹਿਬ ਜਾ ਕੇ ਪੇਸ਼ ਹੋਊਗਾ ਪੰਜਾਂ ਪਿਆਰਿਆਂ ਦੇ, ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਜੋ ਪੰਜ ਪਿਆਰਿਆਂ ਨੂੰ ਸੇਵਾ ਲਾਉਣਗੇ ਉਹ ਉਹਨੂੰ ਮਨਜ਼ੂਰ ਹੋਊਗੀ, ਤੁਹਾਨੂੰ ਵੀਡੀਓ ਪਾਊਗਾ, ਠੀਕ ਆ?
ਜੋ ਮੈਂ ਕੱਲ੍ਹ ਨੂੰ ਖਾਲਸਾ ਪੇਸ਼ ਉਹ ਪੰਜ ਪਿਆਰੇ ਕਹਿਣਗੇ ਮੈਂ ਉਹ ਮਨਜ਼ੂਰ ਹੀ ਮੈਨੂੰ।
ਨਹੀਂ, ਇਹ ਘਟਨਾ ਗੱਲ ਕੀ, ਕਹਾਣੀ ਕੀ ਹੋਈ, ਕਿਉਂ ਕੀਤੀ?
ਬਾਬਾ ਜੀ, ਮੈਂ ਥੱਲੇ ਉੱਪਰ ਮੇਰੀ ਡਿਊਟੀ ਤੇ ਥੱਲੇ ਮੈਡਮ ਦੀ ਡਿਊਟੀ ਸੀ। ਮੈਡਮ ਨੇ ਮੈਨੂੰ ਥੱਲੇ ਦੱਸਿਆ ਵੀ ਬਾਪੂ ਜੀ ਨੇ ਵਾਸ਼ਰੂਮ ਕਰਤਾ ਤੇ ਬਾਪੂ ਜੀ ਆ ਮੂੰਹ ਦੱਸਣਾ ਤੇ ਮੈਂ ਇਹੋ ਕਿਹਾ ਮੈਂ ਪੁਲਿਸ ਨੂੰ ਸੱਦਣ ਲੱਗਾ। ਜਦੋਂ ਮੈਡਮ ਮੁਸਕਾਨ ਮੇਰੇ ਨਾਲ।
ਮੈਡਮ ਕਿਹੜੀ ਦੀ ਡਿਊਟੀ? ਅੱਛਾ। ਉਹਨੇ ਮਤਲਬ ਵੀਡੀਓ ਕਿੰਨੇ ਬਣਾਈ ਵੀਡੀਓ?
ਇਹ ਮੈਂ ਮੇਰੇ ਨਾਲ ਜਿਹੜੀ ਮੈਡਮ ਮੁਸਕਾਨ, ਉਹਨੇ ਇਹ ਬਣਾਈ ਹੈ ਵੀ ਆਪਾਂ ਆਪਣੇ ਸੀਨੀਅਰ ਨੂੰ ਦੱਸਦੇ ਆ ਵੀ ਬਾਪੂ ਜੀ ਨੇ ਆਪਣੇ ਸਿਰ ਦੇ
ਨੰਬਰ 1 ਨੰਬਰ 1।
ਅਗਰ ਕਦੀ ਵੀ
ਦਸਤਾਰ ਬੰਨੀ ਆ ਵੀ ਉਹਦੇ ਨਾਲ ਸਾਫ਼ ਕਰ, ਉਹ ਸਭ ਉਲਟਾ ਪੈ ਗਈ। ਉਹ ਸਾਨੂੰ ਹੋ ਗਿਆ ਵੀ ਇਹਨਾਂ ਨੇ ਆਪ ਸਾਫ਼ ਕਰਵਾਇਆ, ਪਰ ਅਸੀਂ ਤਾਂ ਸਿਰ ਤੇ ਦਸਤਾਰ ਬੰਨੀ ਆ, ਗੁਰਮੁਖ ਪਰਿਵਾਰ ਨਾਲ ਮੇਰਾ ਸੰਬੰਧ। ਮੈਂ ਇਹ ਘਟਨਾ ਚਲੋ ਫਿਰ ਵੀ ਅਸੀਂ ਮਾਫੀ ਮੰਗਦੇ ਹਾਂ ਜੇ ਕਿਸੇ ਮਨ ਨੂੰ ਠੇਸ ਪਹੁੰਚੀ ਆ, ਪਰ ਅਸੀਂ ਨਹੀਂ ਕਿਹਾ ਵੀ।
ਤੇ ਧੰਨਵਾਦ। ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ ਵੀਰ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਥੋੜੇ ਕੁ ਦਿਨਾਂ ਤੋਂ ਮੰਦਭਾਗੀ ਘਟਨਾ ਹੋਈ ਸੀ, ਜੋ ਇਸ ਵੀਰ ਵੱਲੋਂ ਔਰ ਇੱਕ ਬਜ਼ੁਰਗ ਸੀ ਜੋ ਜਿਹਨੇ ਮੂਤਰ ਕੀਤਾ ਹੋਇਆ ਸੀ, ਇਹ ਲੜਕੇ ਨੇ ਚਲੋ ਆਪਣੀ ਵੀਡੀਓ ਆਪ ਬਣਾ ਕੇ ਵੀ ਅਸੀਂ ਆਪਣੇ ਸੀਨੀਅਰ ਨੂੰ ਪਾ ਸਕੇ ਵੀ ਆਹ ਵਾਕਾ ਹੋਇਆ ਏ, ਉਹਦੇ ਕਾਰਨ ਮੈਂ ਇਹਨੇ ਵੀਡੀਓ ਬਣਾਈ ਸੀ ਆਪ ਹੀ। ਇਹਦੀ ਕੋਈ ਵੈਰੀ ਦੁਸ਼ਮਣੀ ਉਹਦੇ ਨਾਲ ਕੋਈ ਨਹੀਂ ਹੈ, ਕੋਈ ਉਹ ਜਾਣ ਨਹੀਂ, ਕੋਈ ਪਛਾਣ ਨਹੀਂ ਉਹਦੇ ਨਾਲ, ਕੋਈ ਵੀ ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਸੀ ਇਹਨਾਂ ਦਾ ਹੈਗਾ। ਸਿਰਫ ਇਹਨੇ ਇਸ ਕਰਕੇ ਵੀਡੀਓ ਬਣਾਈ ਹੈ ਕਿ ਮੈਂ ਆਪਣੇ ਸਟਾਫ ਨੂੰ, ਸੀਨੀਅਰ ਨੂੰ ਦੱਸ ਸਕਾਂ ਕਿ ਮੈਂ ਆਹ ਕੰਮ ਹੋਇਆ ਇੱਥੇ, ਲੇਕਿਨ ਉਹ ਗਲਤ ਹੋ ਗਿਆ। ਚਲੋ ਇਸ ਬੱਚੇ ਨੇ ਮਾਫੀ ਮੰਗ ਲਈ ਹੈ ਸਾਰੀਆਂ ਸੰਸਥਾਵਾਂ ਵੱਲੋਂ, ਮੈਂ ਵੀ ਆਪਣੇ ਵੱਲੋਂ ਵੀ ਮਾਫੀ ਮੰਗਦਾ ਵੀ ਚਲੋ ਇਹ ਲੜਕੇ ਕੋਲ ਕੋਈ ਗਲਤੀ ਹੋਈ ਆ ਤੇ ਸਾਡੇ ਸਾਰੇ ਸਟਾਫ ਕੋਲ ਗਲਤੀ ਹੋਈ ਆ, ਸਾਡੇ ਸਾਰੇ ਸਟਾਫ ਦੀ ਇੱਕ ਵਾਰੀ ਇਸ ਲੜਕੇ ਦੇ ਕਾਰਨ ਚਲੋ ਅਸੀਂ ਮਾਫੀ ਮੰਗਦੇ ਹਾਂ ਸਾਰੇ ਵੀ ਅੱਗੇ ਤੋਂ ਇਹੋ ਜਿਹੀ ਚੀਜ਼ ਨਹੀਂ ਹੋਏਗੀ।
ਵਾਹਿਗੁਰੂ ਜੀ, ਜਦ ਤੁਸੀਂ ਕਹਿ ਰਹੇ ਹੋ ਕਿ ਇਹ ਕੋਈ ਗਲਤੀ ਹੋਈ ਆ, 5 ਦਿਨ ਹੋ ਗਏ ਆ, ਤੁਸੀਂ ਕੋਈ ਐਕਸ਼ਨ ਨਹੀਂ ਚੁੱਕਿਆ। ਐਕਸ਼ਨ ਕੁੜੀ ਦਾ ਚੁੱਕਿਆ ਜਾ ਰਿਹਾ, ਕੁੜੀ ਨੂੰ ਧਮਕੀਆਂ ਜਾਈ ਜਾ ਰਹੀਆਂ। ਇਹ ਜੀ ਤੁਸੀਂ ਅੱਜ ਤੁਸੀਂ ਕਹਿ ਰਹੇ ਹੋ ਸਾਰੇ ਸਿੰਘਾਂ ਸਾਹਮਣੇ, ਉਹ ਲੋਕਾਂ ਨੇ ਇਹ ਗੱਲ ਕੀਤੀ।
ਮੈਨੂੰ ਉਸ ਚੀਜ਼ ਦਾ ਉਦੋਂ ਨਹੀਂ ਸੀ ਪਤਾ, ਮੈਨੂੰ ਹੁਣ ਪਤਾ ਲੱਗਾ ਸਾਰੀ ਹੀ ਵਾਰਦਾਤ ਹੋਈ। ਮੈਂ ਉਦੋਂ ਉਹਦੇ ਚਾਰਜ ਲੈਣਾ ਸੀ।
ਕਿ ਜਿਹੜਾ ਉਹਦੇ ਤੋਂ ਮਤਲਬ ਉਹਨਾਂ ਵੱਲੋਂ ਮਾਫੀ ਵੀ ਮੰਗ ਲਿੱਤੀ ਗਈ ਹੈ, ਲੇਕਿਨ ਇੱਥੇ ਸਵਾਲ ਇੱਥੇ ਖੜਾ ਹੋਇਆ ਹੈ ਕਿ ਇੱਕ ਟੀਚਰ ਨੂੰ ਜਿਹੜਾ ਹੈ ਉਹ ਉਠਾਇਆ ਗਿਆ ਹੈ।
ਕਰੀਏ ਕਰੀਏ, ਕਲੀਅਰ ਕਰੀਏ ਕੰਮ ਨਿਬੇੜੋ, ਬਸ ਕਰੋ ਇਹਨਾਂ।
ਮੇਰਾ ਨਾਮ ਲਵਲੀ ਗਾਰਡ ਹੈ, ਮੈਂ BRTS ਵਿੱਚ ਜੌਬ ਕਰਦੀ ਹਾਂ।
ਲਵਲੀ, ਕੀ ਇੱਕ ਜਿਹੜੀ ਇੱਕ ਜੰਗ ਸ਼ੁਰੂ ਕੀਤੀ ਸੀ ਇੱਕ ਪੱਗ ਨੂੰ ਲੈ ਕੇ, ਕੀ ਸੀ ਮਾਮਲਾ ਸਾਰਾ?
ਉਹ ਵੀਰ ਜੀ, ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਕਿੰਨੇ ਦਿਨਾਂ ਤੋਂ ਚੱਲਦੀ ਆ ਰਹੀ ਹੈ ਕਿ ਇੱਕ ਬਜ਼ੁਰਗ ਦੀ ਪੱਗ ਲਵਾ ਕੇ ਸਾਡੇ ਹੀ ਮਹਿਕਮੇ ਦੇ ਗਾਰਡ ਨੇ ਤੇ ਪੋਚਾ ਮਰਵਾਇਆ, ਤੇ ਉਸ ਉੱਤੇ ਜਦੋਂ ਮੈਂ ਬੋਲੀ ਹਾਂ ਤੇ ਮੈਨੂੰ ਦਬਾਇਆ ਵੀ ਗਿਆ, ਮੈਨੂੰ ਧਮਕੀਆਂ ਵੀ ਆਈਆਂ, ਪਰ ਫਿਰ ਵੀ ਮੈਂ ਖੁੱਲ੍ਹ ਕੇ ਬੋਲੀ ਹਾਂ ਔਰ ਇਸ ਵੀਡੀਓ ਨੂੰ, ਬਾਪੂ ਜੀ ਦੀ ਵੀਡੀਓ ਬਣਾ ਕੇ ਮੈਂ ਵਾਇਰਲ ਕੀਤੀ ਹੈ।
ਤੇ ਹੁਣ ਅੱਜ ਪੱਗ ਬਾਪੂ ਜੀ ਦਾ ਫਿਰ ਮਾਨ ਸਨਮਾਨ ਕੀਤਾ ਗਿਆ, ਕਿਸ ਤਰ੍ਹਾਂ ਕੀਤਾ ਗਿਆ?
ਜਥੇਬੰਦੀਆਂ ਸਵੇਰ ਤੋਂ ਹੀ ਆ ਰਹੀਆਂ, ਜਿਵੇਂ ਕਿ ਬਾਲਮੀਕ ਭਾਈਚਾਰੇ ਵੀ ਤੇ ਨਿਹੰਗ ਸਿੰਘ ਜਥੇਬੰਦੀਆਂ, ਸਾਰੇ ਹੀ ਜਥੇਬੰਦੀਆਂ ਆ ਰਹੀਆਂ ਔਰ ਉਹਨਾਂ ਨੇ ਆ ਕੇ ਬਾਪੂ ਜੀ ਦਾ ਯਾਨੀ ਕਿ ਮਾਨ ਸਨਮਾਨ ਕੀਤਾ ਔਰ ਮੈਨੂੰ ਵੀ ਸਨਮਾਨਿਤ ਕੀਤਾ ਗਿਆ।
ਕੀ ਕਹਿਣਾ ਚਾਹਾਂਗੇ ਭੈਣ, ਜਦੋਂ ਜੰਗ ਲੜੀ ਸੀ ਇਕੱਲੀ ਸੀ, ਅੱਜ ਕਿੰਨੇ ਭਰਾ ਆ ਗਏ ਨਾਲ?
ਜਦੋਂ ਮੈਂ ਜੰਗ ਲੜੀ ਸੀ ਉਦੋਂ ਇੱਕ ਇਹ ਮੰਨ ਲਓ ਕਿ ਮੈਂ ਇੱਕ ਦਸਤਾਰ ਦੇ ਕਰਕੇ, ਜਿਹੜਾ ਕਿ ਸਿਰ ਦੀ ਤਾਜ ਹੁੰਦਾ ਹੈ, ਉਹਦੇ ਕਰਕੇ, ਤੇ ਮੈਂ ਇਹ ਸੋਚਦੀ ਹਾਂ ਕਿ ਜਿਹੜਾ ਸਿਰ ਦਾ ਤਾਜ ਸੀ ਸਾਡਾ ਪੈਰਾਂ ਵਿੱਚ ਆ ਗਿਆ ਔਰ ਮੈਂ ਇਸ ਚੀਜ਼ ਨੂੰ ਮੈਂ ਮੱਦੇਨਜ਼ਰ ਰੱਖਦੇ ਹੋਏ ਮੈਂ ਅੱਗੇ ਵਧੀ ਹਾਂ। ਮੈਨੂੰ ਪਤਾ ਸੀ ਕਿ ਜਦੋਂ ਮੈਂ ਆਵਾਜ਼ ਦਊਂਗੀ ਤੇ ਸਾਰੇ ਮੇਰੇ ਨਾਲ ਜੁੜਦੇ ਜਾਣਗੇ ਹੌਲੀ ਹੌਲੀ।
ਕਿੰਨਾ ਕੁ ਡਰਾਇਆ ਧਮਕਾਇਆ ਗਿਆ ਸੀ?
ਡਰਾਇਆ ਧਮਕਾਇਆ ਵਾਧੂ ਗਿਆ। ਮੈਨੂੰ ਇਹ ਵੀ ਕਈ ਵਾਰੀ ਤੇ ਇਹ ਵੀ ਕਿਹਾ ਗਿਆ ਕਿ ਪਿੱਛੇ ਹੋ ਜਾ, ਤੂੰ ਹਿੰਦੂ ਫੈਮਿਲੀ ਤੋਂ ਆ, ਤੂੰ ਇੱਥੋਂ ਕਿਆ ਲੈਣਾ। ਮੈਂ ਕਿਹਾ ਹਿੰਦੂ ਹੋਏ ਚਾਹੇ ਸਿੱਖ ਹੋਵੇ ਚਾਹੇ ਕੋਈ ਵੀ ਧਰਮ ਹੋਵੇ, ਪਰ ਜਿਹੜਾ ਸਿਰ ਦੀ ਪੱਗ ਹੈ ਨਾ ਉਹ ਤਾਜ ਹੁੰਦਾ ਹੈ ਔਰ ਤਾਜ ਜਿਹੜਾ ਹੈ ਨਾ ਉਹ ਸਿਰ ਤੇ ਹੀ ਸੌਂਦਾ ਹੈ, ਨਾ ਕਿ ਪੈਰਾਂ ਵਿੱਚ।
ਕੀ ਅਪੀਲ ਕਰਨਾ ਚਾਹੋਗੇ ਭਰਾਵਾਂ ਨੂੰ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੋ ਹੀ ਅਪੀਲ ਕਰਨਾ ਚਾਹੂੰਗੀ ਆਪਣੇ ਭਰਾਵਾਂ ਤੇ ਭੈਣਾਂ ਨੂੰ, ਜਿੱਥੇ ਵੀ ਕੁਝ ਵੀ ਹੁੰਦਾ ਵਿਖੇ ਤੁਸੀਂ ਉਹਦੀ ਆਵਾਜ਼ ਉਠਾਓ। ਜੇ ਤੁਸੀਂ ਸਹੀ ਹੋ, ਜੇ ਤੁਸੀਂ ਆਪਣੀ ਜਗ੍ਹਾ ਠੀਕ ਹੋ, ਤੇ ਤੁਹਾਡੇ ਨਾਲ ਸਾਰਾ ਸਮਾਜ ਤੁਰੇਗਾ।
ਸ਼ੁਰੂ ਕਰੋ। ਹਾਂ, ਮੈਨੇਜਰ ਸਾਹਿਬ ਕਿਹੜੇ ਨੇ? ਸੋਨਿਹਾਲ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਰੋਣਾ ਨਹੀਂ ਬਾਪੂ, ਕੋਈ ਗੱਲ ਨਹੀਂ, ਠੀਕ ਆ।
ਕੋਈ ਗੱਲ ਨਹੀਂ, ਸਭ ਤੇਰੇ ਨਾਲ ਨੇ।
ਪਾਪਾ ਲਾਉਣੀ ਵੀ ਨਹੀਂ ਆ।
ਆ ਨਹੀਂ ਹੁਣ ਲਾਣੀ।
ਲਾਉਣੀ ਨਹੀਂ ਆ ਤੇ ਦਸਤਾਰ ਦੇ ਕਰਕੇ ਤੇਰੀ।
ਇਹ ਹੁਣ ਫੌਜਾਂ ਨੇ ਸਜਾਈ ਆ। ਹਾਂ, ਤਗੜਾ ਰਹੀ।
ਪਹਿਰਾ ਦੇਣਾ ਵਾ, ਠੀਕ ਆ, ਦਸਤਾਰ ਦਾ ਮੁੱਲ ਰੱਖਣਾ ਵਾ। ਜੇ ਕੋਈ ਗੱਲਬਾਤ ਨਹੀਂ ਆਉਂਦੀ।
ਭਾਈ, ਹੌਸਲਾ ਰੱਖੋ।
ਹਾਂ,
ਆਓ ਮੈਨੂੰ ਸਾਹਿਬ ਬਾਬਾ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਤੁਸੀਂ ਵੀ ਟੋਪੀ ਥੋੜਾ ਸਾਈਡ ਤੇ ਮਾਰੀ
ਲੋ ਲੋ ਲੋ।
ਥੋੜਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜਿਹੜੀ ਆ ਬਜ਼ੁਰਗ ਤੁਸੀਂ ਦੇਖ ਰਹੇ ਜੇ, ਪਿਛਲੇ ਦਿਨ ਜਿਹੜਾ ਅੰਮ੍ਰਿਤਸਰ ਦੇ ਵਿੱਚ ਇਹ ਘਟਨਾ ਵਾਪਰੀ ਸੀ, ਇਹਨਾਂ ਦੀ ਦਸਤਾਰ ਲਾਹ ਕੇ ਜਿਹੜਾ ਬਾਥਰੂਮ ਸਾਫ਼ ਕਰਾਇਆ ਗਿਆ ਸੀ, ਉਹ ਵੀਰ ਨੂੰ ਵੀ ਸੱਦਿਆ ਗਿਆ ਸੀ ਜਿੱਥੇ ਉਹ ਘਟਨਾ ਹੋਈ, ਉੱਥੇ ਜਿਹੜਾ ਉਹ ਮਾਫੀ ਮੰਗ ਗਿਆ। ਉਹਨੇ ਮਤਲਬ ਲਕੀਰਾਂ ਕੱਢੀਆਂ, ਪੰਜਾਂ ਪਿਆਰਿਆਂ ਤੇ ਪੇਸ਼ ਹੋਊਗਾ ਅਕਾਲ ਤਖਤ ਸਾਹਿਬ, ਜੋ ਉਹਨੂੰ ਪੰਜ ਪਿਆਰੇ ਸੇਵਾ ਲਾਉਣਗੇ ਉਹ ਫਿਰ ਸੇਵਾ ਤੋਂ ਬਾਅਦ ਹੀ ਮਤਲਬ ਡਿਊਟੀ ਜੁਆਇਨ ਕਰੇਗਾ। ਉਹਨਾਂ ਤੱਕ ਉਹ ਕੁੜੀ ਤੇ ਜਿਹੜਾ ਉਹ ਵੀਰ ਆ ਡਿਊਟੀ ਜੁਆਇਨ ਨਹੀਂ ਕਰੇਗਾ। ਆ ਮੈਨੇਜਰ ਸਾਹਿਬ ਜਾਂ ਮੈਨੇਜਰ ਸਾਹਿਬ ਨੇ ਜਿਹੜੀ ਉਹ ਇਸ ਚੀਜ਼ ਦੀ ਗਲਤੀ ਮੰਨੀ ਆ ਕਿ ਮੇਰੇ ਸਟਾਫ ਕੋਲ ਗਲਤੀ ਹੋਈ ਆ, ਉਹ ਆਪ ਜਿਹੜੀ ਦਸਤਾਰ ਸਜਾਉਣ ਨਾਲ ਆਏ ਆ। ਬਜ਼ੁਰਗਾਂ ਦੇ ਸਾਡੇ ਵੱਲੋਂ ਦਸਤਾਰ ਸਜਾ ਦਿੱਤੀ ਗਈ ਆ। ਗੁਰੂ ਸਾਹਿਬ ਕਿਰਪਾ ਕਰਨ ਨਾਲ ਚੜ੍ਹਦੀ ਕਲਾ ਵਿੱਚ ਰੱਖਣ। ਬਾਕੀ ਜੇ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਲੱਗਦੀ ਆ ਜਾਂ ਵਾਪਰਦੀ ਆ, ਉਹਦਾ ਜ਼ਿੰਮੇਵਾਰ ਉਹ ਖੁਦ ਹੋਏਗਾ, ਉਸ ਨੂੰ ਮਾਫੀ ਨਹੀਂ ਦਿੱਤੀ ਜਾਊਗੀ, ਉਹਦਾ ਜਿਹੜੀ ਬਣਦੀ ਕਾਰਵਾਈ ਕੀਤੀ ਜਾਊ, ਬਣਦਾ ਸੋਧਾ ਲਾਇਆ ਜਾਊਗਾ। ਬਾਕੀ ਮੈਨੇਜਰ ਸਾਹਿਬ ਇਹ ਘਟਨਾ ਸਾਰਾ ਦੱਸ ਦੇਣ।
ਹਾਂਜੀ ਮੈਨੇਜਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕੁਝ ਪਿਛਲੇ ਦਿਨਾਂ ਤੋਂ ਮੰਦਭਾਗੀ ਘਟਨਾ ਹੋਈ ਸੀ ਕਿ ਸਾਡੇ ਬਜ਼ੁਰਗ ਪਿਤਾ ਅਸਮਾਨ ਨੇ, ਇਹਨਾਂ ਨੇ ਕਿਤੇ ਆਪਣੇ ਸਟਾਪ ਦੇ ਵਿੱਚ ਬਾਥਰੂਮ ਕੀਤਾ ਸੀ। ਉਹ ਜਿਹੜਾ ਸਾਡਾ ਸੇਵਾਦਾਰ ਸੀ ਉੱਥੇ ਆਪਣਾ ਸਟਾਪ ਤੇ, ਉਹਨੇ ਕਿਤੇ ਗਲਤੀ ਦੇ ਨਾਲ ਇਹਨਾਂ ਕੋਲ ਸਾਫ਼ ਕਰਨ ਲਈ ਕਿਹਾ, ਪਰ ਇਹਨਾਂ ਨੇ ਉਹ ਪਗੜੀ ਲਾਹ ਕੇ ਚਲੋ ਸਾਫ਼ ਕਰਤਾ। ਉਹਦੀ ਮਾਫੀ ਮੰਗੀ ਗਈ ਹੈ, ਉਹਦੇ ਕੋਲ ਮੰਗਵਾਈ ਗਈ ਹੈ ਔਰ ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ ਹੈ ਕਿ ਤੂੰ ਨੌਕਰੀ ਤੇ ਨਹੀਂ ਆਏਗਾ ਔਰ ਸਵੇਰੇ ਪੰਜ ਸਾਹਿਬ ਪਿਆਰਿਆਂ ਕੋਲ ਜਾ ਕੇ ਉਹ ਮਾਫੀ ਮੰਗੇਗਾ, ਠੀਕ ਹੈ। ਬਾਕੀ ਜੋ ਦੁਬਾਰਾ ਫਿਰ ਨੌਕਰੀ ਤੇ ਰੱਖਿਆ ਜਾਏਗਾ।
ਸਰ, ਜਿਹੜਾ ਸਪੋਰਟ ਕਰਦੀ ਲਵਲੀ ਗਾਰਡ ਜਿਹੜੇ ਆ, ਉਹਨਾਂ ਨੂੰ ਸਸਪੈਂਡ ਕਰਨ ਦਾ ਆਰਡਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਧਮਕੀਆਂ ਵੀ ਲਾਈਆਂ ਗਈਆਂ ਸੀ।
ਨਹੀਂ ਮੈਡਮ, ਚਲੋ ਜੋ ਸਾਡੇ ਪਹਿਲਾਂ ਸੀਨੀਅਰ ਸੀ ਅਜੇ ਕੁਮਾਰ ਜੀ, ਉਹਨਾਂ ਨੇ ਜੋ ਵੀ ਕੀਤਾ ਸੀ ਉਹ ਉਸ ਬਾਰੇ ਮੈਨੂੰ ਨਹੀਂ ਪਤਾ, ਪਰ ਮੈਂ ਇਸ ਬੇਟੀ ਨੂੰ ਫਿਰ ਦੁਬਾਰਾ ਜੌਬ ਤੇ ਲਿਆਵਾਂਗਾ ਔਰ ਪਹਿਲਾਂ ਜਿਹੜੀ ਦੂਸਰੀ ਬੇਟੀ ਆ ਉਹਨੂੰ ਵੀ ਜੌਬ ਤੇ ਰੱਖਿਆ ਜਾਵੇਗਾ।
ਧੰਨਵਾਦ ਕਰਦੇ ਹਾਂ ਅਸੀਂ ਆਪਣੀ ਲਵਲੀ ਭੈਣ ਦਾ, ਜਿਨ੍ਹਾਂ ਨੇ ਇਹ ਕੇਸ ਮੁੱਦਾ ਚੱਕਿਆ, ਕਿਉਂਕਿ ਜੇਕਰ ਲਵਲੀ ਭੈਣ ਉੱਥੇ ਸਟੈਂਡ ਨਾ ਲੈਂਦੀ ਤੇ ਕਿਸੇ ਨੂੰ ਇਸ ਕੇਸ ਬਾਰੇ ਪਤਾ ਨਹੀਂ ਸੀ ਲੱਗਣਾ, ਕਿ ਬਾਪੂ ਦੀ ਦਸਤਾਰ ਜਿਹੜੀ ਉਹਦੇ ਨਾਲ।
ਧੰਨਵਾਦ ਜੀ।
ਕੀ ਨਾਂ ਜੀ?
ਜਗਰੂਪ ਸਿੰਘ ਨਾਂ ਜੀ ਮੇਰਾ।
ਕਿਹੜੇ ਇਲਾਕੇ ਰਹਿਣ ਵਾਲੇ ਹੋ?
ਆਪਣਾ ਸ਼੍ਰੀ ਹਰਗੋਬਿੰਦਪੁਰ ਪੈਂਦਾ।
ਅੱਜ ਕਿੱਥੋਂ ਆਏ ਜੀ ਤੇ ਅੱਜ ਜਿਹੜੀ ਆ ਬਾਬੇ ਨੂੰ ਬੇਅਦਬੀ ਹੋਈ ਸੀ, ਕੀ ਕਹਿਣਾ ਚਾਹੋਗੇ ਤੇ?
ਕਿਉਂਕਿ ਇਹ ਜਿਹੜੀ ਬੇਅਦਬੀ ਹੋਈ ਹੈ ਬਹੁਤ ਹੀ ਨਿੰਦਣਯੋਗ ਘਟਨਾ ਵਾ। ਚਲੋ ਗੁਰੂ ਸਾਹਿਬ ਨੇ ਸੇਵਾ ਲਾਈ, ਆਪਾਂ ਰਾਤ ਦੇ ਤੁਰੇ ਤੇ ਆਪਾਂ ਮਿਲ ਕੇ ਬਜ਼ੁਰਗ ਤੋਂ ਜਿਹੜੀ ਦਸਤਾਰ ਸਜਾ ਦਿੱਤੀ ਗਈ ਆ, ਬਜ਼ੁਰਗ ਦੇ ਦਸਤਾਰ ਸਜਾ ਦਿੱਤੀ ਗਈ, ਉਹ ਬੰਦੇ ਕੋਲ ਮਾਫੀ ਮੰਗਾ ਦਿੱਤੀ ਗਈ ਆ, ਉਹ ਬੰਦੇ ਨੂੰ ਪੈਰਾਂ ਦੇ ਵਿੱਚ ਲਿਆ ਕੇ ਬਿਠਾ ਦਿੱਤਾ ਗਿਆ ਵਾ।
ਗੱਲ ਆੜੀ ਵਿੱਚ ਬਾਰੀ।
ਤੇ ਉਹ ਬੰਦੇ ਨੇ ਮਾਫੀ ਮੰਗ ਲਈ। ਉਹ ਬੰਦਾ ਜਿਹੜਾ ਪੰਜਾਂ ਪਿਆਰਿਆਂ ਦੇ ਪੇਸ਼ ਹੋਊਗਾ, ਜਿੰਨਾ ਤੱਕ ਪੰਜਾਂ ਪਿਆਰਿਆਂ ਦੇ ਪੇਸ਼ ਨਹੀਂ ਹੁੰਦਾ, ਓਨਾ ਤੱਕ ਉਹ ਜਿਹੜਾ ਆਪਣੀ ਡਿਊਟੀ ਤੇ ਨਹੀਂ ਕਰ ਸਕਦਾ। ਤੇ ਜੋ ਵੀ ਉਹਨੂੰ ਪੰਜ ਪਿਆਰੇ ਸੇਵਾ ਲਾਉਣਗੇ, ਉਹ ਪੰਜਾਂ ਪਿਆਰਿਆਂ ਨੂੰ ਮਨਜ਼ੂਰ ਹੋਊਗੀ, ਉਹਨੂੰ ਮਨਜ਼ੂਰ।
ਬਾਪੂ ਜੀ ਦਾ ਕਿਸ ਤਰ੍ਹਾਂ ਮਾਨ ਸਨਮਾਨ ਕੀਤਾ ਗਿਆ?
ਬਾਪੂ ਜੀ ਦੇ ਸਿਰ ਤੇ ਦਸਤਾਰ ਸਜਾ ਦਿੱਤੀ ਗਈ, ਆਪਣੇ ਹੱਥਾਂ ਨਾਲ ਦਸਤਾਰ ਸਜਾਈ ਆ। ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਬਾਪੂ ਜੀ ਦੇ ਸਦਾ ਹੀ ਅੰਗ ਸੰਗ ਰਵਾਂਗੇ।
ਤੇ ਗਾਂਹ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਗਾਂਹ ਅਪੀਲ ਇਹੋ ਕਰਨਾ ਚਾਹੁੰਦੇ ਆ ਕਿ ਇੱਕ ਵਾਰ ਤਾੜਨਾ ਕਰ ਚੱਲੇ, ਜੇ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਆਈ, ਬਾਅਦ 'ਚ ਨਾ ਕਿ ਸਾਡੇ ਛਿੱਤਰ ਵੱਜੇ ਆ ਜਾਂ ਗੁੱਟ ਲੱਥੇ ਆ, ਬਾਅਦ 'ਚ ਤੁਸੀਂ ਆਂਹਦੇ ਨਿਹੰਗ ਸਿੰਘਾਂ ਨੂੰ ਕੁੱਟਦੇ ਆ ਕੇ, ਤੇ ਤੁਹਾਨੂੰ ਹੋਰ ਕੀ ਕਰੀਏ ਆ ਕੇ।
ਪਰ ਬਾਬਾ ਜੀ, ਤੁਸੀਂ ਖੜੇ ਹੋ ਆ ਕੇ, ਅਸੀਂ ਦੇਖਿਆ ਹੋਰ ਬੜੀ ਜਥੇਬੰਦੀਆਂ, ਉਹ ਕੋਈ ਨਹੀਂ ਗਿਆ ਆ।
ਵੇਖੋ, ਜਿਨ੍ਹਾਂ ਦੇ ਕਰਮਾਂ ਦੇ ਵਿੱਚ ਸੇਵਾ ਵਾ, ਜਿਨ੍ਹਾਂ ਨੇ ਕਰਨੀ ਆ, ਉਹਨਾਂ ਆ ਹੀ ਜਾਣਾ ਵਾ, ਜਿਨ੍ਹਾਂ ਦੇ ਕਰਮਾਂ ਵਿੱਚ ਨਹੀਂ, ਉਹ ਕੋਈ ਵੀ ਨਹੀਂ ਆ ਸਕਦਾ।
ਕੋਈ ਕਹਿ ਰਿਹਾ ਸੀ ਸ਼ਰਾਬ ਪੀਤੀ ਬਾਬਾ ਜੀ ਨੇ, ਇਸ ਤਰ੍ਹਾਂ ਗੱਲਬਾਤ ਸਾਹਮਣੇ ਆਈ ਕੋਈ?
ਵੇਖੋ, ਇੱਥੇ ਮਸਲਾ ਸ਼ਰਾਬ ਦਾ ਨਹੀਂ ਰਿਹਾ, ਸ਼ਰਾਬ ਇੱਕ ਅਲੱਗ ਮੈਟਰ ਆ। ਇੱਥੇ ਮਸਲਾ ਰਿਹਾ ਸਾਡੀ ਦਸਤਾਰ ਦਾ, ਜਿਹੜੀ ਸਾਡੀ ਗੁਰੂ ਸਾਹਿਬ ਨੇ ਦਸਤਾਰ ਬਖਸ਼ੀ ਆ, ਉਹ ਦਸਤਾਰ ਦਾ ਮਸਲਾ, ਉਸ ਕਰਕੇ ਅਸੀਂ ਆਏ ਆ, ਉਹ ਦਸਤਾਰ ਕਰਕੇ, ਕਿਉਂਕਿ ਸਾਨੂੰ ਦਸਤਾਰ ਬਹੁਤ ਔਖੀ ਮਿਲੀ ਆ।
ਠੀਕ ਹੈ ਜੀ।
ਮੇਰਾ ਨਾਮ ਜੀ ਵਰੁਣ ਸਰੀਨਾ ਜੀ।
ਵਰੁਣ ਜੀ, ਕੀ ਕਹਿਣਾ ਚਾਹੋਗੇ ਜਿਹੜੀ ਕਿ ਤੁਸੀਂ ਜੰਗ ਸ਼ੁਰੂ ਕਰਾਈ ਸੀ ਜਾਂ ਕਹਿ ਲਓ ਵੀ ਇੱਕ ਇਨਸਾਫ ਵਾਸਤੇ ਬਾਪੂ ਜੀ, ਕੀ ਇਨਸਾਫ ਮਿਲਿਆ ਅੱਜ ਤੁਹਾਨੂੰ?
ਦੇਖੋ ਜੀ, ਇਹ ਜੰਗ ਨਹੀਂ ਸੀਗੀ, ਇਹ ਜੀਣ ਮਰਨ ਹੀ ਹੋ ਗਿਆ ਸੀਗਾ, ਕਿਉਂਕਿ ਇੱਕ ਬਜ਼ੁਰਗ ਦੀ ਇੱਜ਼ਤ ਤੇ ਸਾਡੇ ਗੁਰੂਆਂ ਦੀ ਦਿੱਤੀ ਦੁਆਰਾ ਦਾਤ ਦੀ ਬੇਅਦਬੀ ਹੋਈ ਸੀ। ਅਸੀਂ ਉਹਨੂੰ ਲੈ ਕੇ ਆਵਾਜ਼ ਚੁੱਕੀ ਤੇ ਅੱਜ ਗੁਰੂਆਂ ਦੀਆਂ ਸੰਗਤਾਂ ਆਈਆਂ ਵਾ, ਫੌਜਾਂ ਆਈਆਂ ਵਾ, ਉਹਨਾਂ ਨੇ ਬਾਪੂ ਜੀ ਦੇ ਫਿਰ ਸਿਰ ਤੇ ਦਸਤਾਰ ਸਜਾਤੀ ਆ ਤੇ ਉਹ ਜਿਹਨੇ ਬੇਅਦਬੀ ਕੀਤੀ ਸੀ ਉਹਦੇ ਕੋਲ ਮਾਫੀ ਮੰਗਵਾ ਲਈ ਗਈ ਆ।
ਇੱਕ ਤੁਸੀਂ ਸ਼ੁਰੂ ਕੀਤੀ ਸੀ, ਲਵਲੀ ਭੈਣ ਨੇ ਬਹੁਤ ਸਟੈਂਡ ਲਿਆ ਸੀ, ਤੁਸੀਂ ਲਿਆ ਸੀ, ਕੀ ਕਹਿਣਾ ਚਾਹੋਗੇ ਤੇ?
ਦੇਖੋ ਜੀ, ਮੈਂ ਤੇ ਪਹਿਲਾਂ ਤਹਿ ਦਿਲੋਂ ਧੰਨਵਾਦ ਕਰਦਾ ਲਵਲੀ ਭੈਣ ਦਾ ਤੇ ਸਲੂਟ ਕਰਦਾ ਇਹੋ ਜਿਹੀ ਭੈਣ ਨੂੰ ਜਿਹੜੀ ਆਪਣੀ ਨੌਕਰੀ ਦੀ ਪਰਵਾਹ ਕੀਤੇ ਬਗੈਰ ਉਹਨੇ ਆਵਾਜ਼ ਚੁੱਕੀ। ਤੇ ਮੈਂ ਉਹਨੂੰ ਜਦ ਪੁੱਛਿਆ ਕਿ ਲਵਲੀ ਭੈਣ, ਇਹਦੇ 'ਚ ਨੁਕਸਾਨ ਵੀ ਹੋ ਸਕਦਾ ਵਾ ਨੌਕਰੀ ਦਾ, ਤੇ ਉਹਨੇ ਮੈਨੂੰ ਜਿਹੜੀ ਗੱਲ ਕਹੀ, ਮੇਰੇ ਅੱਜ ਵੀ ਉਹ ਮਨ 'ਚ ਆ ਕਿ ਗੁਰੂਆਂ ਨੇ ਪੱਗ ਕਰਕੇ ਪੁੱਤ ਵਾਰਤੇ ਤੇ ਮੈਂ ਆਪਣੀ ਨੌਕਰੀ ਨਹੀਂ ਵਾਰ ਸਕਦੀ। ਉਹ ਹਿੰਦੂ ਭੈਣ ਹੋ ਕੇ ਇਹੋ ਜਿਹੀ ਕੰਮ ਕਰ ਗਈ ਜੋ ਕਿ ਮੈਂ ਕਹਿੰਦਾ ਯਾਦ ਰਹਿਣੇ ਨੇ ਸਦਾ। ਤੇ ਉਹ ਇੱਕ ਸਿੱਖ ਹੋ ਕੇ ਉਹਨੇ ਆਪਣੀ ਹੀ ਪੱਗ ਦੀ ਬੇਅਦਬੀ ਕਰਤੀ, ਇਹ ਤੇ ਸ਼ਰਮ ਆਣੀ ਚਾਹੀਦੀ ਸੀ ਉਹਨੂੰ।
ਵਰੁਣ ਜੀ, ਹਮੇਸ਼ਾ ਕਿਸੇ ਜਿੱਥੇ ਧੱਕਾ ਹੁੰਦਾ ਤੁਸੀਂ ਹਮੇਸ਼ਾ ਆਵਾਜ਼ ਖੜਦੇ ਹੋ, ਹਮੇਸ਼ਾ ਲੋਕਾਂ ਦੀ ਆਵਾਜ਼ ਬਣਦੇ ਹੋ, ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ ਜੀ, ਮੈਂ ਕੌਣ ਹੁੰਨਾ ਆਵਾਜ਼ ਬਣਨ ਵਾਲਾ? ਮੈਂ ਤਾਂ ਇੱਕ ਸਿਰਫ ਕੋਸ਼ਿਸ਼ ਕਰਦਾ ਵਾਂ, ਕਿਉਂਕਿ ਮੈਂ ਹਮੇਸ਼ਾ ਇਹੀਓ ਸਿੱਖਿਆ ਵਾ, ਜੇ ਕਿਸੇ ਦੇ ਕੰਮ ਆ ਸਕਦੇ ਹੋ ਤੇ ਉਹਦੇ ਕੰਮ ਜ਼ਰੂਰ ਆਉਣਾ ਚਾਹੀਦਾ। ਕਿਸੇ ਦੀ ਢੋ ਬਣਨ ਨਾਲ ਪਰਮਾਤਮਾ ਵੇਖਦਾ ਵਾ, ਆਪਣੇ ਕਰਮ ਸਿੱਧੇ ਹੁੰਦੇ ਨੇ। ਅਸੀਂ ਪੁੰਨ ਹੀ ਖੱਟਣਾ ਵਾ, ਅਸੀਂ ਸੇਵਾ ਕਰਨੇ ਆ, ਮਹਾਰਾਜ ਜਦੋਂ ਤੱਕ ਕਰਾਏਗਾ ਉਦੋਂ ਤੱਕ ਕਰਦੇ ਰਵਾਂਗੇ।
ਲੋਕਾਂ ਨੂੰ ਗਾਂਹ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਮੇਰੀ ਇੱਕ ਹੱਥ ਜੋੜ ਅਪੀਲ ਆ ਸਾਰੀ ਸੰਗਤਾਂ ਨੂੰ ਕਿ ਧਰਮ ਧੁਰਮਾਂ ਦੇ ਚੱਕਰਾਂ 'ਚ ਨਾ ਪਓ, ਹਰ ਧਰਮ ਦਾ ਸਾਦਰ ਸਤਿਕਾਰ ਕਰੋ, ਹਰ ਧਰਮ ਨਾਲ ਖੜਿਆ ਕਰੋ। ਇਹ ਜਿਹੜਾ ਧਰਮਾਂ ਦੀ ਲੜਾਈ ਹੈ, ਪੋਲੀਟੀਸ਼ੀਅਨਾਂ ਤੱਕ ਹੀ ਸਹੀ ਰਹਿੰਦੀ ਆ, ਸਭ ਨੂੰ ਇਕਜੁੱਟ ਹੋ ਕੇ ਰਹਿਣਾ ਚਾਹੀਦਾ।
ਵਰੁਣ ਜੀ, ਸਵਾਲ ਬੜਾ ਲੋਕੀ ਕਰ ਰਹੇ ਨੇ ਵੀ ਬਾਪੂ ਜੀ ਸ਼ਰਾਬ ਪੀਂਦੇ ਨੇ।
ਹਾਂਜੀ ਹਾਂਜੀ, ਪੀਂਦੇ ਆ ਜੀ। ਮੈਂ ਇਹਦੇ 'ਚ ਤੁਹਾਨੂੰ ਚਾਨਣ ਪਾਨਾ ਕਿ ਇਹ ਮੈਨੂੰ ਵੀ ਹੁਣੇ ਦੋ ਚਾਰ ਪੱਤਰਕਾਰ ਭਾਈਚਾਰੇ ਨੇ ਸਵਾਲ ਪੁੱਛਿਆ ਕਿ ਬਾਪੂ ਜੀ ਤੇ ਸ਼ਰਾਬ ਪੀਂਦੇ ਨੇ। ਮੈਂ ਦੱਸਣਾ ਚਾਹਾਂਗਾ ਜੀ, ਬਿਲਕੁਲ ਪੀਂਦੇ ਨੇ, ਇਹਦੇ 'ਚ ਕੋਈ ਕਿੰਤੂ ਪਰੰਤੂ ਨਹੀਂ ਹੈ। ਬਟ ਮੈਨੂੰ ਇੱਕ ਚੀਜ਼ ਤੁਸੀਂ ਵੀ ਦੱਸ ਦਿਓ ਕਿ ਇੱਕ ਬੰਦਾ ਜਿਹੜਾ ਸ਼ਰਾਬ ਪੀਂਦਾ, ਉਹ ਫਿਰ ਦਸਤਾਰ ਦੀ ਇੱਜ਼ਤ ਸਮਝਦਾ, ਉਹਨੇ ਫਿਰ ਸਿਰ ਤੇ ਦਸਤਾਰ ਸਜਾਈ ਆ। ਦਵਿੰਦਰ ਤੇ ਨਹੀਂ ਸ਼ਰਾਬ ਪੀਂਦਾ ਸੀ, ਉਹਦੇ ਡਿਊਟੀ ਤੇ ਸੀਗਾ, ਉਹਨੂੰ ਦਸਤਾਰ ਦੀ ਕਦਰ ਨਹੀਂ ਹੋਈ। ਇਹਦਾ ਮਤਲਬ ਫਿਰ ਸ਼ਰਾਬੀ ਬੰਦਾ ਦਸਤਾਰ ਦੀ ਕਦਰ ਰੱਖ ਗਿਆ, ਉਹਦਾ ਮਾਨ ਸਨਮਾਨ ਰੱਖ ਗਿਆ, ਤੇ ਇੱਕ ਸੋਫੀ ਬੰਦੇ ਨੇ ਉਹੀ ਉਹ ਦਸਤਾਰ ਪੈਰਾਂ 'ਚ ਰੁਲਵਾਤੀ।